ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ੀਤਲਾ ਵਾਲੀ ਮਾਤਾ ਦਾ, ਬੋਲ ਸਾਚੇ ਦਰਬਾਰ ਕੀ ਜੈ। ਸ਼ੀਤਲਾ ਮਾਤਾ ਦਾ ਮੇਲਾ ਬੜੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਤਸਵੀਰਾਂ ਦਿਖਾਣ। ਇਹ ਮੰਦਿਰ ਦੀਆਂ ਤਸਵੀਰਾਂ ਹੈ, ਜਿੱਥੇ ਕਿ ਸਵੇਰ ਤੋਂ ਹੀ ਦੂਰ ਦੂਰ ਤੋਂ ਸੰਗਤ ਮਾਤਾ ਦਾ ਆਸ਼ੀਰਵਾਦ ਲੈਣ ਦੇ ਲਈ ਪੁੱਜੀ ਹੋਈ ਹੈ ਤੇ ਸ਼ਰਧਾਲੂ ਨੱਚ ਗਾ ਕੇ ਮਾਤਾ ਦਾ ਆਸ਼ੀਰਵਾਦ ਵੀ ਲੈ ਰਹੇ ਨੇ ਅਤੇ ਦੂਰ ਦੂਰ ਤੋਂ ਸ਼ਰਧਾਲੂ ਰਾਤ 12 ਵਜੇ ਤੋਂ ਬਾਅਦ ਹੀ ਮੰਦਿਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੁੱਜ ਰਹੇ ਨੇ। ਅਤੇ ਤਸਵੀਰਾਂ ਤੁਹਾਨੂੰ ਕੁਰਾਲੀ ਤੋਂ ਦਿਖਾ ਰਿਹਾ ਹੈ, ਜਿੱਥੇ ਕਿ ਮਾਂ ਸ਼ੀਤਲਾ ਮਾਤਾ ਦਾ ਇਹ ਦਰਬਾਰ ਹੈ ਤੇ ਇੱਥੇ ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਨਤਮਸਤਕ ਵੀ ਹੋਣਗੇ। ਤੇ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਜ਼ਰੂਰ ਲਿਖ ਦਿਓ। ਤੇ ਤਸਵੀਰਾਂ ਤੁਹਾਨੂੰ ਕੁਰਾਲੀ ਤੋਂ ਸ਼ੀਤਲਾ ਮਾਤਾ ਦੇ ਦਰਬਾਰ ਦੀਆਂ ਦਿਖਾ ਰਿਹਾ, ਜਿਨ੍ਹਾਂ ਨੂੰ ਕਿ ਬੜੀ ਮਾਤਾ ਕਿਹਾ ਜਾਂਦਾ ਹੈ। ਤੇ ਬਕਾਇਦਾ ਇਸ ਮੰਦਿਰ ਦੇ ਵਿੱਚ ਰਾਤ 12 ਵਜੇ ਤੋਂ ਹੀ ਵੱਡੀਆਂ ਵੱਡੀਆਂ ਲਾਈਨਾਂ ਸ਼ਰਧਾਲੂਆਂ ਦੀਆਂ, ਭਗਤਾਂ ਦੀਆਂ ਲੱਗ ਜਾਂਦੀਆਂ ਹਨ ਤੇ ਬਕਾਇਦਾ ਇਸ ਮੰਦਿਰ ਦੇ ਵਿੱਚ ਅੱਜ ਵੱਡੀ ਗਿਣਤੀ ਦੇ ਵਿੱਚ ਸੰਗਤ ਪੁੱਜਦੀ ਹੈ। ਤੇ ਤਸਵੀਰਾਂ ਤੁਹਾਨੂੰ ਇਹ ਮਾਤਾ ਦੇ ਮੰਦਿਰ ਦੀਆਂ ਦਿਖਾ ਰਹੀ।
ਮੰਦਿਰ ਦੇ ਵਿੱਚ ਹੀ ਰਾਤ 12 ਵਜੇ ਤੋਂ ਸ਼ਰਧਾਲੂਆਂ ਦੀ ਭੀੜ ਸ਼ੁਰੂ ਹੋ ਜਾਂਦੀ ਹੈ ਅਤੇ ਪ੍ਰਬੰਧਕਾਂ ਵੱਲੋਂ ਵੀ ਬੜੇ ਚੰਗੇ ਉਪਰਾਲੇ ਕੀਤੇ ਜਾਂਦੇ ਨੇ ਅਤੇ ਕਿਹਾ ਜਾਂਦਾ ਹੈ ਕਿ ਇਸ ਮੰਦਿਰ ਦੇ ਵਿੱਚ ਜਦੋਂ ਵੀ ਕੋਈ ਆਉਂਦਾ ਤੇ ਮੁਰਗੀ ਜ਼ਰੂਰ ਛੁਆਉਂਦਾ ਹੈ ਤੇ ਉਸ ਦੇ ਨਾਲ ਜੇਕਰ ਕਿਸੇ ਤੇ ਕਿਸੇ ਤਰ੍ਹਾਂ ਦੀ ਕਰੋਪੀ ਹੁੰਦੀ ਹੈ, ਉਹ ਦੂਰ ਹੋ ਜਾਂਦੀ ਹੈ। ਤਸਵੀਰਾਂ ਤੁਹਾਨੂੰ ਮੰਦਿਰ ਦੀਆਂ ਵਿਖਾ ਰਹੇ ਹਾਂ ਅਤੇ ਮੰਦਿਰ ਦੇ ਵਿੱਚ ਮਦਾਨਾ ਵਾਲੀ ਮਾਤਾ ਵੀ ਸਥਿਤ ਹੈ, ਜਿਸ ਦੇ ਕਿ ਦਰਸ਼ਨ ਕਰਨ ਦੇ ਲਈ ਦੂਰ ਦੂਰ ਤੋਂ ਸੰਗਤ ਆਉਂਦੀ ਹੈ ਤੇ ਮੰਨਿਆ ਜਾਂਦਾ ਹੈ ਕਿ ਮੰਦਿਰ ਦੇ ਵਿੱਚ ਜਦੋਂ ਵੀ ਕੋਈ ਆਵੇ ਤਾਂ ਉਹ ਦਾਨ ਜ਼ਰੂਰ ਕਰੇ, ਤਾਂ ਕਿ ਦਾਨ ਕੀਤਾ ਹੋਇਆ ਪੈਸਾ ਮੰਦਿਰ ਦੀ ਉਸਾਰੀ ਦੇ ਕੰਮ ਹੀ ਆ ਸਕੇ। ਅਤੇ ਜ਼ਰੂਰ ਜਦੋਂ ਵੀ ਤੁਸੀਂ ਇਸ ਮੰਦਿਰ ਦੇ ਵਿੱਚ ਆਓ ਤਾਂ ਕੁਛ ਨਾ ਕੁਛ ਆਪਣੀ ਨੇਕ ਕਮਾਈ ਵਿੱਚੋਂ ਦਾਨ ਜ਼ਰੂਰ ਕਰਕੇ ਜਾਓ, ਤਾਂ ਕਿ ਮੰਦਿਰ ਨੂੰ ਹੋਰ ਵੀ ਸ਼ਾਨਦਾਰ ਬਣਾਇਆ ਜਾ ਸਕੇ। ਪ੍ਰਬੰਧਕਾਂ ਵੱਲੋਂ ਵੀ ਬੜੇ ਚੰਗੇ ਉਪਰਾਲੇ ਇਸ ਮੰਦਿਰ ਦੇ ਲਈ ਕੀਤੇ ਜਾ ਰਹੇ ਨੇ ਅਤੇ ਹਰ ਇੱਕ ਕੋਨੇ ਤੇ ਸੇਵਾਦਾਰ ਤੈਨਾਤ ਹੈ। ਤੇ ਜੇਕਰ ਕਿਸੇ ਨੂੰ ਕੋਈ ਔਕੜ ਆਉਂਦੀ ਹੈ ਤਾਂ ਸੇਵਾਦਾਰ ਦੇ ਨਾਲ ਸੰਪਰਕ ਕਰ ਸਕਦਾ ਹੈ। ਤੇ ਤੁਹਾਨੂੰ ਤਸਵੀਰਾਂ ਮੰਦਿਰ ਦੀਆਂ ਦਿਖਾ ਰਹੇ ਹਾਂ। ਮਾਤਾ ਸ਼ਾਮ ਕੌਰ ਅਤੇ ਬਾਬਾ ਫਰੀਦ ਜੀ ਦੀ ਇੱਥੇ ਇਹ ਮੰਦਿਰ ਹੈ ਅਤੇ ਮੰਦਿਰ ਦੇ ਵਿੱਚ ਵੀ ਨਤਮਸਤਕ ਲੋਕ ਹੁੰਦੇ ਨੇ। ਤੇ ਤਸਵੀਰਾਂ ਤੁਹਾਨੂੰ ਰਸ਼ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਭੀੜ ਕਾਫੀ ਜ਼ਿਆਦਾ ਹੋਈ ਹੁੰਦੀ ਹੈ ਅਤੇ ਲੋਕ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਨੇ ਅਤੇ ਆਰਾਮ ਦੇ ਨਾਲ ਮੰਦਿਰ ਦੇ ਵਿੱਚ ਨਤਮਸਤਕ ਹੁੰਦੇ ਨੇ ਅਤੇ ਮਾਤਾ ਦਾ ਆਸ਼ੀਰਵਾਦ ਵੀ ਲੈਂਦੇ ਨੇ। ਤੇ ਮੰਦਿਰ ਦੇ ਵਿੱਚ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ ਤੇ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖਿਓ ਅਤੇ ਮਾਤਾ ਤੁਹਾਡੀ ਹਰ ਇੱਕ ਮਨੋਕਾਮਨਾ ਜ਼ਰੂਰ ਪੂਰੀ ਕਰੇਗੀ। ਤੇ ਜ਼ਰੂਰ ਅੱਗੇ ਵੀ ਤੁਹਾਨੂੰ ਹੋਰ ਵੀਡੀਓ ਵਿਖਾਉਂਦੇ ਹਾਂ। ਫਿਲਹਾਲ ਤੁਸੀਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ, ਜੈ ਸ਼ੀਤਲਾ ਮਾਤਾ ਦੀ ਜ਼ਰੂਰ ਲਿਖ ਦਿਓ।
ਤਸਵੀਰਾਂ ਤੁਹਾਨੂੰ ਜਿਹੜੀਆਂ Kurali shitala mata mandir ਦੀਆਂ ਵਿਖਾ ਰਹੇ ਆ ਤੇ ਮੰਦਰ ਮਾਤਾ ਮੈਦਾਨ ਵਾਲੀ ਜੀ ਦੇ ਵੀ ਦਰਸ਼ਨ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਜੈ ਮਾਤਾ ਦੀ ਲਿਖਿਓ। ਤੇ ਮੰਦਰ ਮਾਤਾ ਮੈਦਾਨ ਵਾਲੀ, ਜਿੱਥੇ ਕਿ ਹਰ ਇੱਕ ਮਨੋਕਾਮਨਾ ਜਿਹੜੀ ਹੈ ਉਹ ਪੂਰੀ ਹੁੰਦੀ ਹੈ, ਉਹ ਵੀ ਤੁਹਾਨੂੰ ਮਾਤਾ ਦੇ ਮੰਦਰ ਦੇ ਦਰਸ਼ਨ ਕਰਵਾ ਰਹੇ ਆ ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਜੈ ਮਾਤਾ ਦੀ ਲਿਖਿਓ। ਤੇ ਇਹ ਥਾਨ ਲਾਏ ਜਾ ਰਹੇ ਆ, ਕਹਿੰਦੇ ਆ ਕਿ ਹਰ ਇੱਕ ਮਨੋਕਾਮਨਾ ਜਿਹੜੀ ਹੈ ਉਹ ਪੂਰੀ ਹੁੰਦੀ ਹੈ ਜੇਕਰ ਥਾਨ ਲੱਗਦੇ ਆ ਤੇ ਜ਼ਰੂਰ।
ਹਰਜੋਤ ਸਿੰਘ ਆਪਣੇ ਮਾਤਾ ਪਿਤਾ
ਤੇ ਜ਼ਰੂਰ ਤੁਹਾਨੂੰ ਮੰਦਿਰ ਦੇ ਦਰਸ਼ਨ ਕਰਾ ਰਹੇ ਆ ਤੇ ਥਾਨ ਵੀ ਲਾਏ ਜਾ ਰਹੇ ਨੇ। ਥਾਨ ਹੁੰਦੇ ਕਿਆ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਆ, ਉਹ ਵੀ ਸੁਣਾਉਂਦੇ ਆ। ਥਾਨ ਹੁੰਦੇ ਕੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਥਾਨ ਕਾਹਤੇ ਲਾਏ ਜਾਂਦੇ ਆ?
ਇਹ ਜੇ ਬੱਚੇ ਨੂੰ ਮਾਤਾ ਨਿਕਲ ਜਾਵੇ ਜਾਂ ਰੈਣ ਹੋਵੇ, ਉਹਦੇ ਕਰਕੇ ਲਾਉਂਦੇ ਆ ਜੀ। ਜਾਂ ਸੁੱਖਿਆ ਹੋਵੇ ਕਿਸੇ ਦੇ ਘਰ ਪਰਿਵਾਰ 'ਚ ਕੋਈ ਬੱਚਾ ਢਿੱਲਾ ਹੋ ਜਾਵੇ, ਉਹਦੇ ਕਰਕੇ ਥਾਨ ਲਾਉਂਦੇ ਆ ਜੀ। ਉਹ ਕੋਈ ਚੀਜ਼ ਨਹੀਂ।
ਕੁਝ ਲੋਕ ਮੰਨਦੇ ਆ, ਕਹਿੰਦੇ ਵੀ ਘਰ ਬਣ ਜਾਂਦਾ ਇਹਦੇ ਨਾਲ ਜੇ ਥਾਨ ਲਵਾਓ।
ਨਹੀਂ ਜੀ, ਨਹੀਂ, ਇਹ ਨਹੀਂ ਹੈ, ਇਹ ਕੁਛ ਨਹੀਂ ਹੈ ਇਹਦਾ।
ਕਹਿੰਦੇ ਸੁੱਖ ਪੂਰੀ ਹੁੰਦੀ ਹੈ, ਫੇਰ ਲਵਾਉਂਦੇ ਆ।
ਹਾਂਜੀ ਹਾਂਜੀ, ਸੁੱਖ ਪੂਰੀ ਹੁੰਦੀ ਆ, ਬੱਚੇ ਦੀ ਮਾਤਾ ਨਿਕਲੇ ਹੋਵੇ, ਸੁੱਖਦੇ ਆ, ਅਸੀਂ ਥਾਨ ਲਵਾਉਣਾ ਹੈ, ਉਸ ਕਰਕੇ ਲਵਾਉਂਦੇ ਆ ਜੀ।
ਧੰਨਵਾਦ ਜੀ। ਜਿਸ ਤਰ੍ਹਾਂ ਕਿ ਭਾਈ ਸਾਹਿਬ ਨੇ, ਥਾਨ ਇਸ ਕਰਕੇ ਲਾਏ ਜਾਂਦੇ ਆ ਵੀ ਜੇਕਰ ਕਿਸੇ ਨੇ ਕੋਈ ਸੁੱਖ ਸੁੱਖੀ ਹੋਵੇ ਤੇ ਮਾਤਾ ਉਹਨਾਂ ਦੀ ਸੁੱਖ ਜਿਹੜੀ ਹੈ ਉਹ ਪੂਰੀ ਕਰਦੀ ਹੈ ਅਤੇ ਇਸ ਤੋਂ ਬਾਅਦ ਇਹ ਥਾਨ ਲਾਏ ਜਾਂਦੇ ਆ। ਤੇ ਜ਼ਰੂਰ ਤੁਹਾਨੂੰ ਮੰਦਿਰ ਦੇ ਦਰਸ਼ਨ ਕਰਾਏ ਆ ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਤੁਸੀਂ ਜੈ ਮਾਤਾ ਦੀ ਜ਼ਰੂਰ ਲਿਖਿਓ ਤੇ ਜ਼ਰੂਰ ਕਮੈਂਟ ਬਾਕਸ ਵਿੱਚ ਜੈ ਮਾਤਾ ਦੀ ਲਿਖਿਓ। ਠੀਕ ਹੈ ਜੀ, ਸਾਰਿਆਂ ਨੂੰ ਜੈ ਮਾਤਾ ਦੀ।